ਆਪਣੇ ਪੁੱਤ ਨੂੰ ਹਰ ਵੇਲੇ ਇੱਦਾਂ ਲੱਭਦੇ ਰਹਿੰਦੇ ਹਾਂ, ਕਿੱਦਾਂ ਵੀ ਆ ਲੱਭੇ ਤਾਂ ਸਹੀ। ਜੋ ਵੀ ਖਬਰ ਕੋਈ ਦਵੇ ਚੰਗੀ ਮਾੜੀ, ਸੁਣਨ ਨੂੰ ਅਸੀਂ ਤਿਆਰ ਆ।
ਇੱਕ ਪੁੱਤ ਜਿਹੜਾ ਰੋਜੀ ਰੋਟੀ ਦੇ ਲਈ, ਮਾਂ-ਬਾਪ ਦਾ ਦੁੱਖ ਕੱਟਣ ਦੇ ਲਈ ਇਟਲੀ ਗਿਆ ਸੀਗਾ, ਪਰ ਸਤਾਰਾਂ ਸਾਲ ਹੋ ਗਏ ਨੇ, ਅਜੇ ਤੱਕ ਪੁੱਤ ਦਾ ਪਤਾ ਨਹੀਂ ਲੱਗਾ।
ਇੱਕ ਲੱਖ ਵੀਹ ਹਜ਼ਾਰ ਲੱਗਾ।
ਅੱਛਾ।
ਨਾ ਪੈਸੇ ਦਾ ਮੂੰਹ ਦੇਖਿਆ।
ਮੈਂ ਉਡੀਕਦੀ ਹਾਂ ਇਹਨੇ ਜਦੋਂ ਵੀ ਕੋਈ ਬਾਹਰੋਂ ਆਉਂਦਾ, ਮੈਂ ਕਿਹਾ ਪੁੱਤ ਵੀ ਆਊਗਾ ਬਾਹਰ।
ਹੂੰ ਹੂੰ
ਪੱਚੀ ਸਾਲ ਦਾ ਸੀ ਜਦੋਂ ਘਰੋਂ ਗਿਆ।
ਅੱਛਾ।
ਉਹ ਛੇ ਮਹੀਨੇ ਫੋਨ ਆਉਂਦਾ ਰਿਹਾ ਸਾਨੂੰ, ਉਹ ਤੋਂ ਬਾਅਦ ਚ ਨਹੀਂ
ਹਾਂ। ਅੱਛਾ।
ਸਾਲ ਫਿਰੇ ਅਸੀਂ ਹਨਾ, ਕਿਤੋਂ ਕੁਛ ਨਹੀਂ ਸਾਨੂੰ ਪਤਾ ਲੱਗਾ, ਜੇ ਕੁਛ ਵੀ ਪਤਾ ਲੱਗਾ ਹੋਵੇ।
ਹਾਂ।
ਸਾਰੇ ਥਾਂ ਅਸੀਂ ਹੱਥ ਪੈਰ ਮਾਰੇ, ਫਿਰ ਆਰਾਮ ਨਾਲ ਬਹਿ ਗਏ ਹੁਣ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Hashtag Punjab ਤੇ ਮੈਂ ਹਾਂ ਮਨਪ੍ਰੀਤ ਸਿੰਘ ਕਾਲੋਂ। ਇਸ ਵੇਲੇ ਅਸੀਂ ਕਰਤਾਰਪੁਰ ਦੇ ਵਿੱਚ ਮੌਜੂਦ ਹਾਂ। ਮੇਰੇ ਨਾਲ ਇੱਕ ਬਜ਼ੁਰਗ ਮਾਂ-ਬਾਪ ਮੌਜੂਦ ਨੇ ਜਿਹੜੇ ਸਤਾਰਾਂ ਸਾਲਾਂ ਤੋਂ ਆਪਣੇ ਪੁੱਤ ਦਾ ਵਿਛੋੜਾ ਹੰਢਾ ਰਹੇ ਨੇ। ਸਤਾਰਾਂ ਸਾਲ ਪਹਿਲਾਂ ਰੋਜੀ ਰੋਟੀ ਦੇ ਲਈ ਇਹਨਾਂ ਦਾ ਜਵਾਨ ਪੁੱਤ ਲੀਬੀਆ ਦੇ ਵਿੱਚ ਜਾਂਦਾ, ਪਰ ਕਦੇ ਵੀ ਵਾਪਸ ਮੁੜ ਕੇ ਨਹੀਂ ਆਉਂਦਾ। ਬੜਾ ਔਖਾ ਹੁੰਦਾ ਇੱਕ ਮਾਂ-ਬਾਪ ਦੇ ਲਈ ਜਿਨ੍ਹਾਂ ਦਾ ਜਵਾਨ ਪੁੱਤ ਘਰੋਂ ਰੋਜੀ ਰੋਟੀ ਲਈ ਗਿਆ ਹੋਵੇ ਪਰ ਕਦੇ ਵਾਪਸ ਨਾ ਮੁੜਿਆ ਹੋਵੇ। ਪਰ ਆਖਿਰਕਾਰ ਇਹ ਸਾਰੀ ਕਹਾਣੀ ਕੀ ਬਣੀ, ਤਾਂ ਅੰਕਲ ਸਾਡੇ ਨਾਲ ਮੌਜੂਦ ਨੇ, ਤਾਂ ਸਾਰੀ ਗੱਲਬਾਤ ਕਰਦੇ ਹਾਂ। ਤਾਂ ਅੰਕਲ, ਸਭ ਤੋਂ ਪਹਿਲਾਂ ਤਾਂ ਇਹੀ ਜਾਣਨਾ ਚਾਹੁੰਦਾ ਕਿ ਬੜਾ ਲੰਬਾ ਸਮਾਂ ਹੋ ਗਿਆ, ਬਹੁਤ ਔਖਾ ਸਮਾਂ ਹੁੰਦਾ, ਤੁਸੀਂ ਇੱਕ ਇੱਕ ਦਿਨ ਇੱਕ ਇੱਕ ਸਾਲ ਵਰਗਾ ਹੰਡਾਇਆ ਹੋਏਗਾ।
ਹਾਂਜੀ।
ਪੂਰੀ ਕਹਾਣੀ ਕਿਵੇਂ ਬਣੀ, ਕਦੋਂ ਗਿਆ ਸੀਗਾ ਬੇਟਾ, ਕੀ ਨਾਮ ਸੀ ਉਹਦਾ?
ਦੋ ਹਜ਼ਾਰ ਸੱਤ 'ਚ ਗਿਆ ਸੀਗਾ
ਹੂੰ
ਅਤੇ ਉਹਦਾ ਨਾਂ ਹੈਗਾ ਰਣਜੀਤ ਸਿੰਘ।
ਹੂੰ
ਪੱਚੀ ਸਾਲ ਦਾ ਸੀ ਜਦੋਂ ਘਰੋਂ ਗਿਆ।
ਅੱਛਾ।
ਉਹ ਛੇ ਮਹੀਨੇ ਫੋਨ ਆਉਂਦਾ ਰਿਹਾ ਸਾਨੂੰ, ਉਹ ਤੋਂ ਬਾਅਦ ਚ ਨਹੀਂ ਕੋਈ ਲਿੰਕ ਹੀ ਨਹੀਂ ਹੋਇਆ।
ਹਾਂ। ਅੱਛਾ। ਹਾਂ, ਕਿਸੇ ਏਜੰਟ ਦੇ ਥਰੂ ਗਏ ਸੀਗੇ?
ਹਾਂਜੀ।
ਇੱਥੋਂ ਦੇ ਇੱਕ ਨੰਬਰ 'ਚ ਗਏ ਆ, ਕੰਪਨੀ 'ਚ ਗਏ, ਉਸ ਤੋਂ ਬਾਅਦ 'ਚ ਨਹੀਂ ਛੇ ਮਹੀਨੇ ਕੀ ਹੋਇਆ ਅਤੇ ਕੀ ਇਹਨਾਂ ਨੇ ਜਾਂ ਬਾਹਰ ਨਿਕਲਣ ਲੱਗੇ ਉੱਥੋਂ ਕੀ ਹੋਇਆ।
ਹਾਂ। ਅੱਛਾ। ਹਾਂ, ਮਾਤਾ ਜੀ, ਕਦੋਂ ਆਖਰੀ ਗੱਲਬਾਤ ਕਦੋਂ ਹੋਈ ਬੇਟੇ ਨਾਲ?
ਅੱਠ ਸੰਨ 'ਚ ਹੋਈ ਆ, ਅਗਸਤ ਦੇ ਮਹੀਨੇ 'ਚ ਹਨਾ।
ਹੂੰ
ਇੱਦਾਂ ਹੀ ਕਹਿੰਦੇ ਸੀ ਆਪਾਂ ਇਟਲੀ ਜਾਣਾ, ਇਟਲੀ ਜਾਣਾ ਹਨਾ।
ਹਾਂ।
ਅਸੀਂ ਬਹੁਤ ਹਟਾਇਆ ਸੀ ਨਹੀਂ ਜਾਣਾ। ਸਾਰੇ ਮੁੰਡੇ ਜਾਂਦੇ ਸੀ ਜਿੱਥੇ ਰੀਸ ਕਰਕੇ ਮਗਰ ਲੱਗ ਤੁਰੇ ਹਨਾ, ਹਟਾਉਂਦੇ ਹਟਾਉਂਦੇ ਵੀ ਪਹਿਲਾਂ ਦੋ ਚਾਰ ਮਹੀਨੇ ਚੁੱਪ ਰਹੇ ਹਨਾ। ਫਿਰ ਮੈਂ ਨਾਲ ਲੈ ਲੈ ਕੇ ਅਸੀਂ ਜਦ ਪਤਾ ਲੱਗਾ ਇੱਥੇ ਹੋਰ ਵੀ ਕਰਤਾਰਪੁਰ ਦੇ ਤਿੰਨ ਮੁੰਡੇ ਸੀ, ਉਹਨਾਂ ਦੇ ਘਰਾਂ 'ਚ ਜਾ ਜਾ ਕੇ ਲੱਭਿਆ ਉਹਨਾਂ ਨੂੰ ਕਿੱਥੇ ਕਿੱਥੇ ਗਏ।
ਹਾਂ।
ਫਿਰ ਤਾਂ ਇਕੱਠੇ ਕਰਕੇ ਅਸੀਂ ਜਾਂਦੇ ਵੀ ਰਹੇ, ਕਈ ਥਾਂ ਫਿਰਦੇ ਰਹੇ, ਤਿੰਨ ਚਾਰ ਸਾਲ ਫਿਰੇ ਅਸੀਂ ਹਨਾ।
ਹਾਂ ਹਾਂ।
ਕਿਤੋਂ ਕੁਛ ਨਹੀਂ ਸਾਨੂੰ ਪਤਾ ਲੱਗਾ, ਜੇ ਕੁਛ ਵੀ ਪਤਾ ਲੱਗਾ ਹੋਵੇ।
ਹੂੰ
ਸਾਰੇ ਥਾਂ ਅਸੀਂ ਹੱਥ ਪੈਰ ਮਾਰੇ, ਫਿਰ ਆਰਾਮ ਨਾਲ ਬਹਿ ਗਏ ਹੁਣ।
ਸਤਾਰਾਂ ਸਾਲ ਹੋ ਗਏ ਹਨਾ, ਬੜਾ ਲੰਬਾ ਸਮਾਂ ਹੁੰਦਾ ਹੈ। ਕਿੰਨਾ ਸਮਾਂ ਤੁਹਾਡੀ ਗੱਲਬਾਤ ਹੋਈ ਜਦੋਂ ਇੱਥੋਂ ਗਏ ਸੀ ਘਰੋਂ?
ਬਸ ਇੱਕ ਦੋ ਮਿੰਟ ਹੀ ਹੋਏ ਆਉਂਦੀ ਸੀ ਉਦੋਂ। ਫੋ ਫੋਨ ਦਾ ਯੁੱਗ ਨਹੀਂ ਸੀ ਇੰਨਾ।
ਛੇ ਮਹੀਨੇ ਹੁੰਦੀ ਰਹੀ ਆ।
ਅੱਛਾ।
ਜਿੱਦਾਂ ਪਤਾ ਨੀ ਉੱਥੇ ਲੀਬੀਆ ਵਿੱਚ ਕੀ ਨੈੱਟ ਤੇ ਤੇ ਕੋਈ ਕੰਪਿਊਟਰ ਵਗੈਰਾ ਤੋਂ ਕਰਦੇ ਹੁੰਦੇ ਸੀ ਹਨਾ।
ਹਾਂ।
ਥੋੜ੍ਹੀ ਜਿਹੀ ਗੱਲ ਹੁੰਦੀ ਹੁੰਦੀ ਸੀ, ਸਾਫ਼ ਵੀ ਨਹੀਂ ਪਤਾ ਲੱਗਦਾ ਹੁੰਦਾ ਸੀ।
ਹਾਂ।
ਸਿਰਫ ਕਹਿਣਾ ਮੈਂ ਜੀਤਾ ਆ ਤਾਂ ਪਤਾ ਲੱਗ ਜਾਂਦਾ ਹੁੰਦਾ ਸੀ, ਮਾੜਾ ਮੋਟਾ ਜਿਹੀ ਗੱਲ ਕਰ। ਮਹਿੰਗਾ ਵੀ ਹੁੰਦਾ ਸੀਗਾ।
ਅੱਛਾ।
ਜਿੱਦਾਂ ਹੁਣ ਆ ਇੱਦਾਂ ਨਹੀਂ, ਅੱਗੇ ਬਹੁਤ ਜਿੱਦਾਂ ਆਪਾਂ ਹੁਣ ਕਈ ਥਾਂ ਰਾਮੋ ਵਾਲੇ ਨਾਲ ਵੀ ਗੱਲ ਕੀਤੀ, ਚਿੱਠੀਆਂ ਪਾਉਂਦੇ ਹੁੰਦੇ ਸੀ।
ਹਾਂ। ਹਾਂ।
ਸਾਨੂੰ ਨੀ ਪਤਾ ਮੁੜ ਕੇ ਉਹਨਾਂ ਨੂੰ ਜਵਾਬ ਹੁੰਦਾ ਸੀ ਕਿ ਨਹੀਂ ਹੁੰਦਾ ਸੀ।
ਜਿਵੇਂ ਥੋੜਾ ਕੁ ਸਮਾਂ ਜਾ ਕੇ ਗੱਲਬਾਤ ਹੋਈ ਹਨਾ, ਮਤਲਬ ਸਹੀ ਜਗ੍ਹਾ ਤੇ ਉਹ ਪਹੁੰਚ ਗਏ ਸੀਗੇ।
ਨੌ ਨੌ ਕੁ ਮਹੀਨੇ ਸਾਨੂੰ ਏਦਾਂ ਪੈਸੇ ਵੀ ਪਾਉਂਦਾ ਸੀ,
ਛੇ ਮਹੀਨੇ ਹੋਇਆ, ਛੇ ਮਹੀਨੇ।
ਹਾਂ।
ਗੱਲਬਾਤ ਵੀ ਹੁੰਦੀ ਸੀ। ਬਸ ਆਹੀ ਚੱਕਰ ਆ ਵੀ ਉਹਨਾਂ ਨੇ ਇਹੀ ਬਣਾਇਆ ਸੀ ਕਿ ਆਪਾਂ ਉੱਥੇ ਸਾਰੇ ਮੁੰਡੇ ਜਾਂਦੇ ਸੀ, ਅਸੀਂ ਵੀ ਜਾਣਾ, ਅਸੀਂ ਵੀ ਜਾਣਾ। ਮੁੜ ਕੇ ਨੀ ਸਾਡੇ ਨਾਲ ਜਿੱਦਾਂ ਗੱਲ ਹੋਈ।
ਅੱਛਾ। ਕਦੇ ਤੁਹਾਡੇ ਨਾਲ ਕੋਈ ਗੱਲ ਸਾਂਝੀ ਕੀਤੀ ਸੀ ਉਹਨੇ ਕਿ ਇੱਥੇ ਬਹੁਤ ਔਖਾ ਹੈ ਜਾਂ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਆ ਰਹੀ?
ਨਾ ਏਦਾਂ ਪਹਿਲਾਂ ਤਾਂ ਕੋਈ ਔਖਾ ਨਹੀਂ ਸੀ, ਕੰਪਨੀ 'ਚ ਉਹਨਾਂ ਨੂੰ ਕੋਈ ਔਖਾ ਨਹੀਂ ਸੀ।
ਹਾਂ।
ਬਸ ਉਹਨਾਂ ਨੇ ਏਦਾਂ ਹੀ ਸੀ ਵੀ ਲਾਗੇ ਇਟਲੀ ਆ, ਇੱਕ ਘੰਟੇ ਦਾ ਰਾਹ ਆ, ਇਟਲੀ ਜਾਣਾ ਸੀ।
ਅੱਛਾ।
ਬਸ ਏਦਾਂ ਹੀ ਮੁੰਡਿਆਂ ਨੇ ਕੋਈ ਮਤਾ ਪਕਾਇਆ ਹੋਇਆ ਸੀਗਾ ਵੀ ਇੱਥੋਂ ਨਿਕਲਣਾ ਸੀਗਾ, ਨਿਕਲੇ ਵੀ ਮੁੰਡੇ, ਇਹਨਾਂ ਬਾਰੇ ਪਤਾ ਨਹੀਂ ਸੀ ਸਾਨੂੰ ਕੀ ਹੋਇਆ।
ਹਾਂ। ਹੂੰ।
ਕਈ ਘਰਾਂ 'ਚ ਮੈਂ ਏਦਾਂ ਪਤਾ ਕਰਦੀ ਸੀ, ਉਹਨਾਂ ਨੂੰ ਫੋਨ ਆਏ, ਜਿੰਨੇ ਦਿਨ ਕਿਤੇ ਹੋਟਲ 'ਚ ਰੱਖਿਆ ਉਹਨਾਂ ਨੇ ਤੇ ਕੰਮ ਕਰਾਉਂਦੇ ਰਹੇ, ਇਹ ਨਹੀਂ ਪਤਾ ਸਾਨੂੰ, ਸਾਡੇ ਨਾਲ ਕੋਈ ਗੱਲ ਨਹੀਂ ਹੋਈ।
ਹਾਂ। ਹਾਂ।
ਲੋਕਾਂ ਦੀਆਂ ਗੱਲਾਂ ਦਾ ਮੈਨੂੰ ਨਹੀਂ ਪਤਾ ਵੀ ਕੀ ਉਹਨਾਂ ਨਾਲ ਹੋਇਆ ਤੇ ਕੀ ਨਹੀਂ, ਬਸ ਸਾਡੇ ਨਾਲ ਤਾਂ ਇਹੀ ਹੁੰਦੀ ਰਹੀ ਬੜੀ ਸੋਹਣੀ ਗੱਲ।
ਅੱਛਾ। ਬੜਾ ਲੰਬਾ ਸਮਾਂ ਹੁੰਦਾ ਇੱਕ ਪੁੱਤ ਦੀ ਉਡੀਕ ਕਰਨੀ, ਅੱਜ ਵੀ ਇੰਤਜ਼ਾਰ ਰਹਿੰਦਾ ਹੋਏਗਾ। ਕਦੇ ਕੋਈ ਕਲੂ ਲੱਗਾ ਬੱਚੇ ਦਾ, ਪਤਾ ਲੱਗਾ ਕਦੇ ਕੋਈ?
ਕੁਛ ਨਹੀਂ, ਕੁਛ ਨਹੀਂ, ਸਾਨੂੰ ਕਿਸੇ ਨੇ ਕਿਸੇ ਨੇ ਵੀ
ਆਹ ਫੋਟੋ ਹੈਗੀ ਆ ਬੱਚਿਆਂ ਦੀ ਸਾਡੇ ਕੋਲ।
ਅੱਛਾ।
ਨਹੀਂ ਸਾਨੂੰ ਕਿਤੇ ਵੀ ਨਹੀਂ ਸਾਨੂੰ ਦੱਸਿਆ ਸਾਡਾ ਬੱਚਾ ਹੈਗਾ ਕਿ ਹੈ ਨਹੀਂ।
ਹਾਂ।
ਜਿੱਦਾਂ ਆਲੇ ਦੁਆਲੇ ਏਦਾਂ ਆਪਾਂ ਪੁੱਛਦੇ ਰਹੇ ਹਾਂ, ਕੋਈ ਏਦਾਂ ਦੀ ਘਟਨਾ ਵੀ ਨਹੀਂ ਵਾਪਰੀ।
ਹਾਂ।
ਇੱਕ ਦੋ ਮੁੰਡੇ ਨਹੀਂ ਸੀ, ਪੈਂਤੀ ਮੁੰਡੇ ਸੀ ਕਹਿੰਦੇ।
ਅੱਛਾ, ਪੈਂਤੀਆਂ ਦੇ ਵਿੱਚੋਂ ਕਿਸੇ ਦਾ ਨਹੀਂ ਪਤਾ ਲੱਗਾ?
ਨਾ।
ਅੱਛਾ।
ਪੂਰਾ ਗਰੁੱਪ ਸੀ।
ਹਾਂ।
ਦੱਸਦੇ ਹੀ ਆ ਮੁੰਡੇ ਹਨਾ, ਸਾਨੂੰ ਥੋੜਾ ਪਤਾ ਆ।
ਹਾਂ। ਹਾਂ।
ਜਾਂ ਜਿਹੜੇ ਨਾਲ ਦੇ ਆ, ਉਹ ਏਦਾਂ ਇੱਕ ਦੋ ਮੁੰਡੇ ਹੋਰ ਕੱਢ ਦਿੰਦੇ। ਜਦੋਂ ਇੱਕ ਵਾਰੀ ਅਸੀਂ ਮਾਲਪੁਰ ਗਏ ਲੈ ਕੇ, ਤਾਂ ਉਦੋਂ ਅਸੀਂ ਵੀਹ ਮੁੰ- ਬੰਦੇ ਮੁੰਡਿਆਂ ਦੇ ਘਰਾਂ ਦੇ ਏਦਾਂ ਇਕੱਠੇ ਕਰ ਲਏ ਸੀ, ਵੀਹ ਮੁੰਡੇ।
ਹਾਂ। ਹਾਂ।
ਪੈਂਤੀ ਤਾਂ ਨਹੀਂ ਹੋ ਸਕਦੇ, ਵੀਹ ਹੋ, ਪਰ ਸੁਣਦਾ ਕੋਈ ਨਹੀਂ, ਸਾਡੇ ਨਾਲ ਤੁਰਦਾ ਨਹੀਂ ਸੀ, ਬਹੁਤ ਗਰੀਬ ਲੋਕੀ ਸੀ ਹਨਾ,
ਹੁਣ ਕੋਈ ਸੁਣਦਾ ਹੀ ਨਹੀਂ ਗਾ। ਹੁਣ ਕੋਈ ਨਹੀਂ ਸੁਣਦਾ, ਸਾਰੇ ਥੱਕ ਗਏ, ਬਹਿ ਗਏ ਆਰਾਮ ਨਾਲ।
ਹੂੰ।
ਜਾਂਦੇ ਹੀ ਨਹੀਂ ਸੀ।
ਹੂੰ।
ਕਹਿੰਦੇ ਸਾਡੇ ਕੋਲ ਏਦਾਂ ਹੈ ਨਹੀਂ, ਜਨ ਆਦਮੀ ਵੀ ਨਹੀਂ ਸੀ ਘਰ ਕਮਾਉਣ ਵਾਲਾ, ਜਨਾਨੀਆਂ ਕੰਮ ਕਰ ਕਰਕੇ ਨਿਆਣੇ ਪਾਲੇ, ਜਨਾਨੀਆਂ ਨੂੰ ਗਰੀਬੀ ਸੀ।
ਹੂੰ। ਹਾਂ। ਅੰਕਲ ਫਿਰ ਅ, ਕਿੰਨਾ ਕੁ ਪੈਸਾ ਉਦੋਂ ਲੱਗਾ ਸੀਗਾ? ਔਰ ਅੱਛਾ।
ਉਦੋਂ ਇੱਕ ਲੱਖ ਵੀਹ ਹਜ਼ਾਰ ਲੱਗਾ ਸੀ। ਨਾ ਪੈਸੇ ਦਾ ਮੂੰਹ ਦੇਖਿਆ।
ਇੱਕ ਲੱਖ ਵੀਹ ਨਾ ਏਜੰਟ ਨੂੰ ਅਸੀਂ ਦਿੱਤਾ ਸੀ ਇੱਥੋਂ, ਫਿਰ ਭਾਟੀਆ, ਫਿਰ ਭਾਟੀਆ ਸੀ ਨਾ ਜਲੰਧਰ ਦਾ, ਜਲੰਧਰ ਦਾ ਭਾਟੀਆ।
ਹੂੰ। ਤੁਸੀਂ ਕਿਸੇ ਤੱਕ ਪਹੁੰਚ ਕੀਤੀ? ਪੁਲਿਸ ਤੱਕ ਤੇ ਸੁਭਾਵਿਕ ਤੌਰ ਤੇ ਗਏ ਹੋਵੋਗੇ ਜਾਂ ਆਗੂਆਂ ਤੱਕ?
ਹੁਣ ਹਾਂਜੀ ਗਏ। ਜਦੋਂ ਇੱਥੇ ਇੱਕ ਵਾਰੀ ਆਇਆ ਸੀ ਬਾਦਲ, ਉਹਨੂੰ ਵੀ ਅਸੀਂ ਫਾਈਲ ਬਣਾ ਕੇ ਦਿੱਤੀ।
ਹਾਂ। ਅੱਛਾ।
ਉਹਨੇ ਸਾਨੂੰ ਦੋ ਨੰਬਰ ਜਲੰਧਰ ਚੌਂਕੀ ਹੈਗੀ ਆ ਪਟੇਲ ਚੌਂਕ ਲਾਗੇ, ਉੱਥੇ ਭੇਜਿਆ।
ਹਾਂ। ਹਾਂ।
ਉਹ ਕਹਿੰਦੇ ਅਸੀਂ ਪੂਰਾ ਕਰਾਂਗੇ।
ਹਾਂ।
ਉਹਨਾਂ ਨੇ ਕੱਖ ਨਹੀਂ ਕੀਤਾ, ਸਾਡੇ ਕਾਗਜ਼ ਪੱਤਰ ਲੈ ਕੇ ਰੱਖ ਲਏ।
ਅੱਛਾ।
ਹੁਣ ਫਿਰ ਤੁਸੀਂ ਇਹ ਪਹਿਲਾਂ ਇੱਥੇ ਫਰਨੀਚਰ ਦੀ ਦੁਕਾਨ ਸੀਗੀ?
ਹਾਂਜੀ, ਏਦਾਂ ਦੀ ਸੀ ਉਦੋਂ ਵੀ ਛੋਟੀ ਕਰਕੇ ਤਾਂ ਇਹੀ ਸੀਗਾ ਵੀ
ਹਾਂਜੀ, ਫਰਨੀਚਰ ਦਾ ਜੀ ਸਾਰਾ ਹੀ।
ਹਾਂ
ਚੱਲ ਵਧਾਵਾਂਗੇ ਕੁਛ ਹਨਾ, ਕਰਾਂਗੇ।
ਹਾਂ
ਇੰਨੀ ਕੁ ਦੁਕਾਨ 'ਚ ਦੋ ਜਣਿਆਂ ਨੇ ਕੀ ਕਰਨਾ ਸੀ ਹਨਾ।
ਹਾਂ
ਅਸੀਂ ਤਾਂ ਇਹੀ ਕਿਹਾ ਚੱਲ ਕਿਤੇ ਵੱਡਾ ਕੰਮ ਹੋਊਗਾ ਸਾਡਾ ਹਨਾ।
ਹਾਂ।
ਬਾਅਦ 'ਚ ਆਹ ਕੰਮ ਹੋ ਗਿਆ ਸਾਡੇ ਨਾਲ ਹਨਾ।
ਹੂੰ ਪਹਿਲਾਂ ਕੋਈ ਸੀਗਾ ਉੱਥੇ ਲੀਬੀਆ ਦੇ ਵਿੱਚ ਤੁਹਾਡਾ ਜਾਣ ਪਛਾਣ ਦਾ ਕੋਈ ਰਿਸ਼ਤੇਦਾਰ?
ਨਹੀਂ, ਕੋਈ ਨਹੀਂ।
ਅੱਛਾ, ਫਿਰ ਇਹ ਜਿਵੇਂ ਪੈਂਤੀ ਚਾਲੀ ਜਣੇ ਸੀਗੇ, ਚਾਰ ਕੁ ਕਰਤਾਰਪੁਰ ਦੇ ਵੀ ਸੀਗੇ, ਇਹ ਫਿਰ ਪਰਿਵਾਰ ਇਹਨਾਂ ਨੇ ਵੀ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਹੋਊਗੀ, ਕੋਈ ਕਲੂ ਲੱਗਾ ਕੋਈ ਵੀ ਕਿੱਥੇ ਨੇ ਮੁੰਡੇ, ਜੇਲ੍ਹ 'ਚ ਚਲੇ ਗਏ ਜਾਂ ਫੜ ਲਏ?
ਕੁਛ ਵੀ ਨੀ। ਤੁਹਾਨੂੰ ਕਹਿੰਦੇ ਤਾਂ ਤੁਹਾਨੂੰ ਕਹਿੰਦੇ ਨਾ ਵੀ ਉਹ ਤਾਂ ਕੁਛ ਕਰਦੇ,
ਪਹਿਲੋਂ ਜਾਂਦੇ ਰਹੇ ਸਾਰੇ ਇਕੱਠੇ ਹੋ ਕੇ।
ਹਾਂ
ਉਹ ਉਹ ਤਾਂ ਕੁਛ ਕਰਨ ਜੋਗੇ ਹੀ ਨਹੀਂ ਸੀ, ਬਹੁਤ ਗਰੀਬ ਘਰ ਦੇ ਸੀ ਲੋਕੀ। ਜਿੱਦਾਂ ਅਸੀਂ ਤਾਂ ਰੋਟੀ ਖਾਂਦੇ ਸੀ, ਉਹ ਤਾਂ ਇੰਨੇ ਜੋਗੇ ਵੀ ਨਹੀਂ, ਜਨਾਨੀਆਂ ਹੀ ਘਰ ਰਹਿ ਗਈਆਂ ਉਹਨਾਂ ਦੇ।
ਹਾਂ। ਅੱਛਾ।
ਫੇਰ ਮੁੜ ਕੇ ਅਸੀਂ ਉਹਨਾਂ ਨੂੰ ਜਿੱਥੇ ਕੋਈ ਕਹਿੰਦਾ ਰਿਹਾ ਨਾ ਉੱਥੇ ਜਾਓ ਉੱਥੇ, ਅਸੀਂ ਲੈ ਲੈ ਕੇ ਚਾਰ ਪੰਜ ਜਣਿਆਂ ਨੂੰ ਫਿਰਦੇ ਰਹੇ, ਉਹ ਸਾਡੇ ਨਾਲ ਤੁਰਦੇ ਰਹੇ ਹਨਾ।
ਹਾਂ
ਫੇਰ ਜਦੋਂ ਨਾ ਕਿਤੋਂ ਪੱਲੇ ਹੀ ਨਹੀਂ ਕੁਛ ਪੈਂਦਾ, ਆਪਾਂ ਕਿੱਥੇ ਦੌੜੇ ਫਿਰੀਏ ਹਨਾ।
ਹਾਂ
ਅਗਲੇ ਕਹਿੰਦੇ ਤੁਹਾਡੇ ਬੱਚਿਆਂ ਦੀ ਗਲਤੀ ਆ
ਕਿੰਨਾ ਕਿੰਨਾ
ਹਾਂ
ਹਨਾ, ਬੈ ਬਿਠਾ ਦਿੰਦੇ ਸੀ ਸਾਨੂੰ ਆਰਾਮ ਨਾਲ।
ਪੈਸਾ
ਹਾਂ।
ਕਿੰਨਾ ਪੈਸਾ ਖਰਾਬ ਕੀਤਾ ਕਰਾਇਆ ਉਹਨੂੰ ਸਾਰਾ।
ਇਹ ਤਾਂ ਜਿਵੇਂ ਵਿਦੇਸ਼ਾਂ ਦਾ ਇੱਕ ਮਜਬੂਰੀ ਹੋ ਜਾਂਦੀ ਹੈ, ਪਰ ਮੈਨੂੰ ਲੱਗਦਾ ਕਿ ਉਸ ਤੋਂ ਬਾਅਦ ਤੁਹਾਡਾ ਛੋਟੇ ਬੇਟੇ ਨੂੰ ਵੀ ਘੱਲਣ ਦਾ ਜੀਅ ਨਹੀਂ ਕੀਤਾ ਹੋਣਾ ਬਾਹਰ।
ਨਾ ਛੋਟਾ ਬੇਟਾ ਵੀ ਇੱਦਾਂ ਅਸੀਂ ਜਿੱਦਾਂ ਇੱਕ ਵਾਰੀ ਵਿਆਹ ਕੀਤਾ ਮੁੰਡੇ ਦਾ ਤਾਂ ਨਹੀਂ ਸਰਦਾ ਸੀ ਸਾਡਾ ਹਨਾ, ਤੁਹਾਨੂੰ ਪਤਾ ਹੀ ਅੱਜ ਕੱਲ੍ਹ ਪਰਿਵਾਰ ਕਿੱਦਾਂ ਦੇ ਆ।
ਹੂੰ
ਉਹਨੂੰ ਭੇਜਿਆ ਡਬਈ ਹਨਾ, ਏਜੰਟ ਰਾਹੀਂ ਉਹ ਵੀ, ਤਾਂ ਉਹ ਉੱਥੇ ਵੀ ਤਨਖਾਹ ਨਹੀਂ ਕੋਈ ਖਾਸ ਸੀਗੀ, ਕੰਮ ਬਹੁਤ ਲੈਂਦੇ ਸੀ।
ਹੂੰ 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 ਹੂੰ।
ਦੋ ਤਿੰਨ ਸਾਲ ਲਾਏ, ਕੁਛ ਵੀ ਨਹੀਂ ਬਚਦਾ ਸੀ।
ਅੱਛਾ।
ਫਿਰ ਉਹ ਵੀ ਵਾਪਸ ਆ ਗਿਆ। ਉਹ ਜਾਣਾ ਕੀ ਸੀ, ਜਦੋਂ ਉਹ ਗਿਆ ਉਸ ਤੋਂ ਬਾਅਦ ਹੀ ਮਹੀਨੇ ਫਿਰ ਨੋਟਬੰਦੀ ਹੋ ਗਏ ਹਨਾ।
ਹੂੰ। ਹਾਂ
ਉਹ 'ਚ ਟੈਕਸ ਟੂਕਸ ਲੱਗਣ ਲੱਗ ਪਿਆ। ਜਿਹੜੀ ਮਾੜੀ ਮੋਟੀ ਦੁਕਾਨ ਚੱਲਦੀ ਉਹ ਵੀ ਠੱਪ ਹੋ ਗਈ। ਟੈਕਸ ਕਿੱਥੋਂ ਭਰੀਏ ਆਪਾਂ ਇੱਕ ਨਾਰ ਦੇ ਅਗਲੇ ਨੂੰ।
ਰੋਟੀਆਂ ਵੀ ਆਵਾਜ਼ਾਰ ਹੋ
ਹਾਂ
ਬਹੁਤ ਟੈਕਸ, ਰੋਟੀ ਤੋਂ ਆਵਾਜ਼ਾਰ ਅਸੀਂ ਹੋ ਗਏ ਹਨਾ।
ਗਿਆ।
ਤਿੰਨ ਕੁ ਸਾਲ ਮੁੰਡਾ ਤਾਂ ਰਿਹਾ ਡਬਈ ਤਾਂ ਆ ਗਿਆ ਵਾਪਸ। ਹੁਣ ਇੱਥੇ ਹੀ ਵਿਚਾਰਾ ਦੁਕਾਨ ਤੇ ਕਿਸੇ ਤੇ ਕੰਮ ਕਰਦਾ। ਉਹ ਕਹਿੰਦਾ ਮੈਂ ਨਹੀਂ ਜਾਣਾ ਕਿਤੇ ਵੀ, ਨਾ ਸਾਡਾ ਘੱਲਣ ਨੂੰ ਜੀਅ ਕਰਦਾ।
ਹਾਂ ਹਾਂ। ਵੈਸੇ ਤਾਂ ਮਾਤਾ ਜੀ ਬਹੁਤ ਔਖਾ ਹੁੰਦਾ, ਬੇਸ਼ੱਕ ਸਤਾਰਾਂ ਸਾਲ ਹੋ ਗਏ ਨੇ, ਪਰ ਮਾਂ ਦੀ ਮਮਤਾ ਕਦੇ ਖਤਮ ਨਹੀਂ ਹੁੰਦੀ।
ਮੇਰਾ ਢਿੱਡ 'ਚ ਜਿੱਦਣ ਦੀ ਹੁਣ ਆ ਇੰਟਰਵਿਊ, ਮੈਨੂੰ ਨਹੀਂ ਪਤਾ ਸੀ ਇੰਟਰਵਿਊ ਲੈਂਦੇ, ਮੈਂ ਕਿਹਾ ਅਖਬਾਰ 'ਚ ਹੀ ਛਾਪਦੇ, ਕਈ ਵਾਰੀ ਆਪਾਂ ਅਖਬਾਰ 'ਚ ਕਢਾਇਆ ਹਨਾ ਜਦੋਂ ਆਉਂਦੇ ਆ। ਉਦੋਂ ਦੀ ਮੈਂ ਬਿਮਾਰ ਹੋ ਗਈ ਫੋਨ ਸੁਣ ਸੁਣ ਕੇ
ਫੋਟੋ ਲੈਣੀ ਤੇ ਲੈ ਲਾ, ਮੁੰਡੇ 'ਚ ਹੈਗੀ ਆ,
ਹੂੰ।
ਬਿਮਾਰ ਹੋ ਗਈ ਦੁਬਾਰਾ ਮੈਂ ਫਿਰ।
ਫੋਟੋ ਦਿਖਾਇਓ, ਤੁਹਾਡੇ ਕੋਲ ਫੋਟੋ ਕਿੱਥੇ ਹੈ ਫੋਟੋ?
ਹੈਗੀ ਆ।
ਹੂੰ। ਚਲੋ ਹੌਸਲਾ ਰੱਖੋ ਤੁਸੀਂ, ਅ, ਬੜਾ ਲੰਬਾ ਸਮਾਂ ਜਿਹੜਾ ਉਹ ਇੰਤਜ਼ਾਰ ਕੀਤਾ ਤਾਂ ਅ, ਉਸ ਤੋਂ ਬਾਅਦ ਅੰਕਲ ਫਿਰ ਜਿਵੇਂ ਪੁਲਿਸ ਨੂੰ ਵੀ ਤੁਸੀਂ ਦਿੱਤਾ, ਉਹਨਾਂ ਨੇ ਵੀ ਕੁਝ ਨਹੀਂ ਅ, ਦੱਸਿਆ ਤੁਹਾਨੂੰ?
ਕੁਛ ਨਹੀਂ ਕੀਤਾ
ਅੱਛਾ।
ਉਹਨੇ, ਆਪਣੇ ਕਾਗਜ਼ ਕਾਰਵਾਈ ਪੂਰੀ ਕਰ ਲਈ।
ਉਹ ਕਹਿੰਦੇ ਤੁਸੀਂ ਦੱਸੋ, ਤੁਹਾਨੂੰ ਕੁਛ ਪਤਾ ਲੱਗਾ? ਇੱਕ ਦੋ ਵਾਰੀ ਦਾ ਫੋਨ ਆਉਂਦੇ ਵੀ ਰਹੇ।
ਹੂੰ। ਕੀ ਨਾਮ ਨਾਮ ਕੀ ਸੀਗਾ ਆਂਟੀ ਬੇਟੇ ਦਾ?
ਰਣਜੀਤ ਸਿੰਘ।
ਹੂੰ। ਤਾਂ ਇਹ ਫੋਟੋ ਤੁਸੀਂ ਦੇਖੋ, ਅ, ਕਿੰਨੀ ਉਮਰ ਸੀਗੀ ਉਦੋਂ ਰਣਜੀਤ ਦੀ?
ਪੱਚੀ ਸਾਲ ਦਾ।
ਪੱਚੀ ਸਾਲ ਦਾ ਸੀ ਉਦੋਂ, ਇਹ ਉਦੋਂ ਦੀ ਫੋਟੋ ਆ।
ਅੱਛਾ। ਅੱਛਾ, ਤਾਂ ਪੱਚੀ ਸਾਲ ਦੀ ਉਮਰ ਸੀਗੀ, ਤਾਂ ਅ, ਸਤਾਰਾਂ ਸਾਲ ਦਾ ਜਿਹੜਾ ਉਹ ਸਮਾਂ ਹੋ ਗਿਆ, ਤਾਂ ਅਜੇ ਤੱਕ ਇਸ ਨੌਜਵਾਨ ਦਾ ਜਿਹੜਾ ਉਹ ਪਤਾ ਨਹੀਂ ਲੱਗਾ, ਪਰ ਇੰਤਜ਼ਾਰ ਅੱਜ ਵੀ ਮਾਂ ਨੂੰ ਰਹਿੰਦਾ।
ਹਾਂਜੀ।
ਤਾਂ ਮੈਨੂੰ ਲੱਗਦਾ ਕਿ ਬਹੁਤ ਵਾਰ ਇੱਦਾਂ ਹੁੰਦਾ ਹੋਏਗਾ ਤੁਹਾਨੂੰ ਕਿ ਅਜਿਹਾ ਲੱਗਦਾ ਹੋਏਗਾ ਕਿ ਵਾਕਈ ਰਣਜੀਤ ਆਏਗਾ ਮੁੜ ਕੇ ਹੁਣ।
ਨਹੀਂ, ਮੈਂ ਉਡੀਕਦੀ ਆ ਵੀ ਨਹੀਂ, ਜਦੋਂ ਵੀ ਕੋਈ ਬਾਹਰੋਂ ਆਉਂਦਾ ਮੈਂ ਕਿਹਾ ਪੁੱਤ ਵੀ ਆਊਗਾ ਬਾਹਰ।
ਹੂੰ ਹੂੰ ਤਾਂ ਚਲੋ ਮਾਤਾ ਜੀ, ਤੁਸੀਂ ਹੌਸਲਾ ਰੱਖੋ। ਤਾਂ ਇਹ ਬਜ਼ੁਰਗ ਮਾਂ-ਬਾਪ ਜਿਹੜੇ ਸਤਾਰਾਂ ਸਾਲ ਤੋਂ ਉਡੀਕ ਕਰ ਰਹੇ ਨੇ, ਤਾਂ ਕਰਤਾਰਪੁਰ ਦੇ ਵਿੱਚ ਇਹਨਾਂ ਦੀ ਫਰਨੀਚਰ ਦੀ ਔਰ ਚਾਹ ਦੀ ਦੁਕਾਨ ਹੈਗੀ ਆ। ਹਾਲਤ ਕੋਈ ਬਹੁਤੀ ਵਧੀਆ ਨਹੀਂ ਹੈਗੀ, ਕਿਉਂਕਿ ਇੱਕ ਪੁੱਤ ਜਿਹੜਾ ਰੋਜੀ ਰੋਟੀ ਦੇ ਲਈ, ਮਾਂ-ਬਾਪ ਦਾ ਦੁੱਖ ਕੱਟਣ ਦੇ ਲਈ ਇਟਲੀ ਗਿਆ ਸੀਗਾ, ਪਰ ਸਤਾਰਾਂ ਸਾਲ ਹੋ ਗਏ ਨੇ, ਅਜੇ ਤੱਕ ਪੁੱਤ ਦਾ ਪਤਾ ਨਹੀਂ ਲੱਗਾ। ਮਾਂ-ਬਾਪ ਅੱਜ ਵੀ ਥਾਂ ਥਾਂ ਲੱਭ ਰਹੇ ਨੇ, ਲੋਕਾਂ ਅੱਗੇ ਮਿੰਨਤਾਂ ਕਰ ਰਹੇ ਨੇ, ਇਟਲੀ ਤੱਕ ਪਹੁੰਚ ਕੀਤੀ ਹੈ। ਤਾਂ ਜੇਕਰ ਇਹ ਫੋਟੋ ਦੇਖ ਕੇ ਕਿਸੇ ਨੂੰ ਪਹਿਚਾਣ ਆਵੇ ਜਾਂ ਮਹਾਂਦਰਾ ਨਜ਼ਰ ਆਵੇ ਤਾਂ ਇਸ ਪਰਿਵਾਰ ਦੇ ਨਾਲ ਜਮ- ਜ਼ਰੂਰ ਸੰਪਰਕ ਕੀਤਾ ਜਾਵੇ।
ਕੁਛ ਵੀ ਹੋਇਆ ਹੋਵੇ ਤਾਂ ਵੀ ਦੱਸ ਨਹੀਂ ਸਕਦੇ ਵੀ ਕੁਛ ਵੀ ਹੋਵੇ ਸਾਨੂੰ ਦੱਸਣ ਤਾਂ ਸਹੀ।
ਜੀ ਮਾਤਾ। ਹੂੰ
ਅਸੀਂ ਆਪਣੇ ਪੁੱਤ ਨੂੰ ਹਰ ਵੇਲੇ ਏਦਾਂ ਲੱਭਦੇ ਰਹਿੰਦੇ ਹਾਂ, ਕਿੱਦਾਂ ਵੀ ਆ ਲੱਭੇ ਤਾਂ ਸਹੀ।
ਹੂੰ
ਜੋ ਵੀ ਖਬਰ ਕੋਈ ਦਵੇ ਚੰਗੀ ਮਾੜੀ, ਸੁਣਨ ਨੂੰ ਅਸੀਂ ਤਿਆਰ ਆ।
ਹੂੰ ਠੀਕ ਹੈ ਮਾਤਾ ਜੀ, ਤਾਂ ਅਹ, ਇਹ ਤਾਂ ਹੌਸਲਾ ਹੀ ਹੈ, ਪਰ ਬਹੁਤ ਔਖਾ ਹੁੰਦਾ ਇੱਕ ਮਾਂ-ਬਾਪ ਦੇ ਲਈ ਜਿਨ੍ਹਾਂ ਦਾ ਪੁੱਤ ਘਰੋਂ ਗਿਆ ਹੋਵੇ ਰੋਜੀ ਰੋਟੀ ਲਈ ਪਰ ਵਾਪਸ ਨਾ ਮੁੜਿਆ ਹੋਵੇ। ਬੇਨਤੀ ਇਹੀ ਪਰਿਵਾਰ ਕਰ ਰਿਹਾ ਕਿ ਇਹਨਾਂ ਦੇ ਪੁੱਤ ਦੀ ਇਹਨਾਂ ਨੂੰ ਸਾਰ ਦਿੱਤੀ ਜਾਵੇ ਕਿ ਕਿਸ ਹਾਲਤ ਦੇ ਵਿੱਚ ਉਹ ਹੈਗਾ।